ਫਾਜ਼ਿਲਕਾ ਵਿੱਚ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਵੱਲੋਂ ਆਪਣੇ ਘਰ ਦੇ ਵਿੱਚ ਇੱਕ ਗਾਂ ਦੇ ਵੱਛੇ ਦਾ ਸਿਰ ਕੱਟ ਕੇ ਰੱਖ ਲਿਆ, ਜਿਸ ਤੇ ਲੋਕ ਭੜਕ ਉੱਠੇ ਅਤੇ ਪੰਜਾਬ ਪੁਲਿਸ ਨੂੰ ਨਾਲ ਲੈ ਕੇ ਘਰ ਦੇ ਵਿੱਚ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ। ਉੱਥੇ ਹੀ ਪੰਜਾਬ ਪੁਲਿਸ ਵੱਲੋਂ ਇਸ ਦੇ ਖਿਲਾਫ ਪਰਚਾ ਵੀ ਦਰਜ ਕਰ ਲਿਆ ਗਿਆ। ਇਸ ਸੰਬੰਧੀ ਡੀਐਸਪੀ ਸ਼ਪੇਕ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਮਾਮਲੇ ਵਿੱਚ ਪੜਤਾਲ ਦੌਰਾਨ ਪਾਇਆ ਗਿਆ ਕਿ ਦੋਸ਼ੀ ਵੱਲੋਂ ਅਜਿਹਾ ਕਿਸੇ ਦੀ ਧਾਰਮਿਕ ਭਾਵਨਾ ਨੂੰ ਭੜਕਾਉਣ ਲਈ ਜਾਂ ਹੋਰ ਇਰਾਦੇ ਨਾਲ ਨਹੀਂ ਕੀਤਾ ਗਿਆ ਸੀ, ਸਗੋਂ ਉਹ ਚਾਹੁੰਦਾ ਸੀ ਕਿ ਉਸ ਦੀ ਗਾਂ ਦਾ ਜੋ ਵੱਛਾ ਮਰ ਗਿਆ ਸੀ, ਉਹ ਗਾਂ ਦੁੱਧੋਂ ਨਾ ਭੱਜ ਜਾਵੇ ਅਤੇ ਉਸ ਬੱਚੇ ਨੂੰ ਉਸ ਦਿਖਾ ਕੇ ਉਹ ਗਾਂ ਦੀ ਧਾਰ ਕੱਢ ਲੈਂਦਾ ਸੀ, ਪਰ ਫਿਰ ਵੀ ਉਸ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ। ਉਧਰ ਉਸ ਵਿਅਕਤੀ ਨੇ ਵੀ ਇਹੀ ਕਹਾਣੀ ਲੋਕਾਂ ਨੂੰ ਅਤੇ ਪੁਲਿਸ ਨੂੰ ਦੱਸੀ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਕਿਸੇ ਅਫਵਾਹ ਵਿੱਚ ਨਾ ਆਉਣ ਅਤੇ ਇਸ ਪਿੱਛੇ ਕੋਈ ਹੋਰ ਸਾਜ਼ਿਸ਼ ਨਹੀਂ ਹੈ। ਬਾਕੀ ਤੁਸੀਂ ਖੁਦ ਸੁਣੋ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਹਾਂ, ਇਹ ਬੱਚੀ ਸਾਡੀ ਮਰ ਗਈ ਸੀਗੀ। ਅੱਛਾ, ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਐਂ ਨ- ਜੇ ਮਾਂ- ਆਪਣੀ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ।
ਵੀਰੇ, ਹੁਣ ਇੱਕ ਚੀਜ਼ ਜਾਨਵਰ ਮਰ ਹੀ ਗਿਆ।
ਹਾਂ, ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆ, ਇਹਦੀ ਪੂਜਾ ਕਰਦੇ ਆ, ਗਊ ਮਾਤਾ ਹੈ, ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ
ਅਸੀਂ ਨਹੀਂ ਕੱਟਿਆ, ਅਸੀਂ ਨਹੀਂ ਕੱਟਿਆ।
ਆਪਣੇ ਬਜ਼ੁਰਗ ਮਰ ਜਾਂਦੇ ਨੂੰ ਕੱਟ ਕੇ
ਰੱਖਣ ਦਾ ਰੀਜ਼ਨ ਦੱਸ ਦੇ ਕੀ ਹੈ?
ਹਾਂ, ਬੰਦੇ ਨੂੰ ਬੁਲਾ ਲਓ, ਕੀ ਆਖੇ, ਕੀ ਕੀ ਦੱਸਿਆ ਬੱਚੇ ਨੂੰ, ਉਹਨੂੰ ਬੁਲਾ ਲਓ। ਕਿੰਨੀ ਦੇਰ ਰੱਖੋਗੇ? ਕਿੰਨੀ ਦੇਰ? ਨਹੀਂ, ਜਿਹੜਾ
ਪਹਿਲੀ ਗੱਲ ਤਾਂ ਇਹ ਕਰ ਹੀ ਨਹੀਂ ਸਕਦੇ।
ਵੀ ਇਹ ਅੰਗ ਨਾਲ ਛੇੜਛਾੜ ਇਹ ਉਹ।
ਚੌਦਾਂ ਤਰੀਕ ਨੂੰ ਥਾਣੇ ਸਿਟੀ ਫਾਜ਼ਿਲਕਾ ਵਿਖੇ ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਸੀ, ਕਿਸੇ ਵਿਅਕਤੀ ਨੇ ਮਤਲਬ ਗਾਂ ਦੇ ਆਪਦੇ ਉਹਦੇ ਬੱਚੇ ਦਾ ਉਹਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਗਿਆ। ਉਹਦੀ ਅਸੀਂ ਰਿਟਨ ਕੰਪਲੇਂਟ ਤੇ ਅਸੀਂ ਥਾਣੇ ਸਿਟੀ ਵਿੱਚ ਮੁਕੱਦਮਾ ਦਰਜ ਕਰਕੇ ਉਸ ਵਿਅਕਤੀ ਦੀ, ਜਿਸ ਵਿਅਕਤੀ ਨੇ ਗਾਂ ਦੇ ਵੱਛੇ ਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਥਾਣਾ ਸਿਟੀ ਫਾਜ਼ਿਲਕਾ ਵਿੱਚ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸਾਡੇ ਵੱਲੋਂ।
ਸਰ, ਕੀ ਕਾਰਨ ਕੀ ਸਾਹਮਣੇ ਆਇਆ ਕਿ ਇਸ ਤਰ੍ਹਾਂ ਕਿਉਂ ਕੀਤਾ ਵਿਅਕਤੀ ਨੇ?
ਐਕਚੁਅਲੀ ਜੋ ਮੁੱਢਲੇ ਤੌਰ ਤੇ ਤਫਤੀਸ਼ ਦੇ ਦੌਰਾਨ ਇਹ ਸਾਹਮਣੇ ਆਇਆ, ਉਸ ਵਿਅਕਤੀ ਨੇ ਗਾਵਾਂ ਰੱਖੀਆਂ ਨੇ, ਉਹਦੇ ਗਾਂ ਦੇ ਮਤਲਬ ਵੀ ਦੁੱਧ ਦੇਣ ਵਾਲੇ ਸੀ, ਉਹਦੇ ਬ- ਬ- ਬੱਚੇ ਨੂੰ ਜਨਮ ਦਿੱਤਾ ਤੇ ਉਹਦੇ ਬੱਚੇ ਦਾ ਮੌਤ ਹੋ ਗਈ ਤੇ ਗਾਂ ਦੁੱਧ ਨਹੀਂ ਦਿੰਦੀ ਸੀ। ਉਹਨੇ ਕੀ ਕੀਤਾ, ਮਤਲਬ ਵੀ ਉਹਨੂੰ ਉਹਨੇ ਬੱਚੇ ਜਦੋਂ ਬੱਚੇ ਦੀ ਮੌਤ ਹੋ ਗਈ ਤੇ ਬੱਚੇ ਦਾ ਜਿਹੜਾ ਸ- ਮਤਲਬ ਸਿਰ ਸੀ ਉਹ ਕੱਟ ਕੇ ਅ, ਰੱਖ ਲਿਆ ਤੇ ਉਹ ਮਤਲਬ ਵੀ ਗਾਂ ਨੂੰ ਦਿਖਾਉਣ ਵਾਸਤੇ ਵੀ ਉਹਦੇ ਨਾਲ ਵੀ ਗਾਂ ਦੁੱਧ ਦੇ ਦੁੱਧ ਦੇਵੇ ਕਰੇਗੀ। ਐਕਚੁਅਲੀ ਹੋਰ ਆਹੀ ਕਾਰਨ ਹੈ, ਹੋਰ ਕੋਈ ਇਹੋ ਜਿਹਾ ਕੋਈ ਧਾਰਮਿਕ ਜਾਂ ਕੋਈ ਹੋਰ ਇਸ਼ੂ ਨਹੀਂ ਹੈਗਾ।